ਹਾਂਜੀ ਸਰ, ਕੀ ਮਸਲਾ ਜਿਹੜਾ ਤੁਸੀਂ ਇੱਥੇ ਆਪਣੀਆਂ ਨਹਿਰਾਂ ਜਿਹੜੀਆਂ ਪੱਕੀਆਂ ਹੋ ਰਹੀਆਂ ਉੱਥੇ ਇਕੱਤਰ ਹੋਏ ਹੋ ਸਾਰੇ?
ਜੀ, ਜਿਵੇਂ 3 ਸਾਲ ਤੋਂ ਜਲ ਜੀਵਨ ਬਚਾਓ ਮੋਰਚਾ, ਸ਼ਹਿਰ ਦੀਆਂ 93 ਸੰਸਥਾਵਾਂ, ਸੰਯੁਕਤ ਕਿਸਾਨ ਮੋਰਚਾ, ਸ਼ਹਿਰ ਦੇ ਐਮਸੀ ਸਹਿਬਾਨ ਤੇ ਹੋਰ ਸੁਹਿਰਦ ਸ਼ਖਸੀਅਤਾਂ ਦੇ ਸਹਿਯੋਗ ਦੇ ਨਾਲ 3 ਸਾਲ ਤੋਂ ਸੰਘਰਸ਼ ਕਰ ਰਿਹਾ ਸੀ। ਇਸ ਸਾਲ ਉਸ ਸੰਘਰਸ਼ ਨੂੰ ਬੂਰ ਪਿਆ ਤੇ ਨਹਿਰਾਂ ਤੇ ਜਿਹੜਾ ਤਲ ਹੈ ਉਹ ਇੱਟਾਂ ਦੀ ਚਣਾਈ ਦਾ ਮਨਜ਼ੂਰ ਹੋਇਆ। ਦਰਖਤਾਂ ਦਾ ਮਸਲਾ ਸੀ, ਦਰਖਤ 15 ਫੁੱਟ ਤੱਕ ਜਿਹੜਾ ਛੋਟਾ ਦਰਖਤ ਆਉਂਦਾ ਸੀ ਉਹ ਵੱਢਿਆ ਗਿਆ। ਜਿਹੜਾ ਰਾਜੇ ਦੇ ਟਾਈਮ ਦੇ ਵੱਡੇ ਦਰਖਤ ਜਾਂ ਸੁਸਾਇਟੀਆਂ ਦੇ ਲਾਏ ਦਰਖਤ ਹੈਗੇ, ਉਹ 30, 25 ਤੋਂ 30 ਫੁੱਟ ਤੇ ਉਹ ਸਾਰੇ ਬਚਾਏ ਗਏ ਆ। ਹੁਣ ਜਦੋਂ ਥੋੜਾ ਜਿਹਾ ਸਾਡੀ ਪੰਜ ਮੈਂਬਰੀ ਨਿਗਰਾਨ ਕਮੇਟੀ, ਜਿਹਦੇ ਵਿੱਚ ਮੈਂ ਹੈ, ਕੇਵਲ ਕ੍ਰਿਸ਼ਨ ਕਟਾਰੀਆ ਜੀ ਹੈ, ਗੁਰਜੀਤ ਸਿੰਘ ਢਿੱਲੋਂ ਸਾਹਿਬ ਹੈਗੇ ਆ, ਆਪਣੇ ਕੇਵਲ ਸਿੰਘ ਗਿੱਲ ਹੈ ਜੀ, ਭੁਪਿੰਦਰ ਸਿੰਘ ਔਲਖ ਹੈ, ਇਹ ਸਾਰਾ ਦਿਨ ਤਕਰੀਬਨ ਇੱਥੇ ਰਹਿੰਦੇ ਆ। ਬਾਕੀ ਪਹਿਲਾਂ ਇੱਕ ਦਰਖਤ ਦਾ ਮਾਮਲਾ ਹੋਇਆ, ਇਹਨਾਂ ਤੋਂ ਦਰਖਤ ਟੁੱਟ ਗਿਆ ਜੀ। ਉਹਦੇ 'ਚ ਇਹਨਾਂ ਨੂੰ ਵਾਰਨਿੰਗ ਵੀ ਦਵਾਈ ਗਈ, ਉਹ 'ਚ ਇਹਨਾਂ ਨੂੰ ਜੁਰਮਾਨਾ ਵੀ ਕਰਵਾਇਆ ਗਿਆ। ਕੱਲ 1 ਫੁੱਟ ਜਿਹੜੀ ਟੋਵਾਲ ਦੀ ਚੌੜਾਈ ਸੀਗੀ, ਉਹ ਇਹਨਾਂ ਨੇ ਵੀ ਕੋਈ ਨਹੀਂ ਦੇਖ ਰਿਹਾ ਤੇ ਇਹਨੂੰ ਚੱਕ ਦੋ ਫੱਟੇ, ਵੀ ਰਾਤ ਦਾ ਟਾਈਮ ਹੈਗਾ, ਇਹਨਾਂ ਨੇ ਉਹਨੂੰ 2, 2.25 ਫੁੱਟ ਤੱਕ ਲੈ ਗਏ। ਜਦੋਂ ਸਾਨੂੰ ਖਬਰ ਪਹੁੰਚੀ, ਤੁਰੰਤ ਆ ਕੇ ਮੌਕੇ ਤੇ ਕੰਮ ਰੁਕਵਾਇਆ ਗਿਆ। ਕੰਮ ਰੁਕਵਾ ਕੇ ਇਹਨਾਂ ਦੇ ਆਲਾ ਅਧਿਕਾਰੀ ਬੁਲਾਏ ਗਏ। ਉਹਨਾਂ ਨੇ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਵੀ ਦੁਬਾਰਾ ਇਹੋ ਜਿਹੀ ਚੀਜ਼ ਹੋਵੇ ਨਾ। ਜਦੋਂ ਤਲ ਬਣੂਗਾ, ਕੰਮ ਸਟਾਰਟ ਹੋਊਗਾ, ਉਹ ਨਿਗਰਾਨ ਕਮੇਟੀ ਦੀ ਹਾਜ਼ਰੀ ਦੇ ਵਿੱਚ, ਸ਼ਹਿਰ ਦੀਆਂ ਸੁਹਿਰਦ ਸ਼ਖਸੀਅਤਾਂ ਦੀ ਹਾਜ਼ਰੀ ਦੇ ਵਿੱਚ ਔਰ ਮੀਡੀਆ ਦੇ ਸਾਹਮਣੇ ਤਲ ਸਟਾਰਟ ਕਰਾਇਆ ਜਾਊਗਾ। ਕੋਈ ਵੀ ਸੁਹਿਰਦ ਸ਼ਖਸੀਅਤ ਸ਼ਹਿਰ ਦੀ ਕੰਮ ਦੇਖਣਾ ਚਾਹੁੰਦੀ ਹੈ, ਨਿਗਰਾਨ ਕਮੇਟੀ ਨੂੰ ਕਿਤੇ ਮੰਨ ਲਓ ਲੱਗਦਾ ਵੀ ਇੱਥੇ ਕੰਮ ਗਲਤ ਹੈ, ਤਾਂ ਉਹ ਜਿੱਥੋਂ ਮਰਜ਼ੀ ਪੰਜ ਚਾਰ ਇੱਟਾਂ ਪਟਵਾ ਕੇ ਵੀ ਦੇਖਣਗੇ। ਅਸੀਂ ਹਰ ਥਾਂ ਤੇ ਚੈੱਕ ਕਰਾਂਗੇ, ਜਿੱਥੇ ਸਾਨੂੰ ਗਲਤ ਲੱਗੂਗਾ, ਸਾਨੂੰ ਸੰਘਰਸ਼ ਵਾਸਤੇ ਜੇ ਮਜਬੂਰ ਹੋਣਾ ਪਿਆ ਤਾਂ ਅਸੀਂ ਰੋਕਾਂਗੇ। ਜੇ ਅਸੀਂ 3 ਸਾਲ ਤੋਂ ਸੰਘਰਸ਼ ਕਰ ਸਕਦੇ ਹਾਂ ਤੇ ਚੱਲਦੀ ਨਹਿਰ 'ਚ ਵੀ ਸੰਘਰਸ਼ ਨੂੰ ਜਾਰੀ ਰੱਖਾਂਗੇ। ਪਹਿਲਾਂ ਦੋ ਵਾਰੀ ਵਾਰਨਿੰਗ ਸੀ, ਹੁਣ ਅਸੀਂ ਚੇਤਾਵਨੀ ਦਿੰਨੇ ਹਾਂ, ਜੇ ਕੱਲ ਨੂੰ ਕਿਸੇ ਇਹਨਾਂ ਦੀ ਗਲਤੀ ਕਰਕੇ ਕੰਮ ਬੰਦ ਹੁੰਦਾ, ਉਹਦੇ ਜ਼ਿੰਮੇਵਾਰ ਵੀ ਸੰਬੰਧਿਤ ਮਹਿਕਮੇ ਵਾਲੇ ਹੋਣਗੇ।
ਸਰ, ਜਦੋਂ ਐਗਰੀਮੈਂਟ ਹੋਇਆ ਤੁਹਾਡੇ ਨਾਲ, ਸਾਰੀਆਂ ਸ਼ਰਤਾਂ ਬੈਠ ਕੇ ਮੀਟਿੰਗ ਹੋਈ ਆ ਤਾਂ ਜੋ ਜੋ ਸ਼ਰਤਾਂ ਨਿਯਮ ਰੱਖੇ ਗਏ ਸੀ, ਫਿਰ ਉਹਨਾਂ ਦੀ ਉਲੰਘਣਾ ਕਿਉਂ ਹੋ ਰਹੀ?
ਜੀ,
ਠੇਕੇਦਾਰ ਅਜਿਹਾ ਕਰ ਕਿਉਂ ਰਿਹਾ ਹੈ?
ਦੇਖੋ, ਮਿੰਟ ਦੇ ਵਿੱਚ ਵਿੱਚ ਆਪਣੇ ਗਰੁੱਪਾਂ 'ਚ ਗੱਲ ਘੁੰਮ ਜਾਂਦੀ ਹੈ ਜੀ, ਫਲਾਨੇ ਪੁਲ ਤੇ ਕੰਮ ਗਲਤ ਹੋ ਗਿਆ। ਅਸੀਂ ਮੌਕੇ ਤੇ ਤੁਰੰਤ ਪਹੁੰਚ ਕਰਦੇ ਹਾਂ। ਜਦੋਂ ਇਹਨਾਂ ਨਾਲ ਗੱਲ ਕੀਤੀ ਜਾਂਦੀ ਹੈ ਜੀ, ਇਹ ਮਸ਼ੀਨ ਵਾਲੇ ਤੋਂ ਗਲਤੀ ਹੋ ਗਈ ਆ, ਆਪਣਾ ਇਹਦੀ ਬਕਟ ਵੱਜ ਗਈ ਜੀ, ਐ ਹੋ ਗਿਆ, ਉਹ ਹੋ ਗਿਆ, ਬਸ ਉਹ ਬਹਾਨੇ ਹੁੰਦੇ ਆ। ਬਹਾਨੇ ਅਸੀਂ ਇਹਨਾਂ ਦੇ ਸਮਝਦੇ ਹਾਂ, ਕਿਉਂਕਿ ਇਹਨਾਂ ਨੂੰ ਸਮਾਂ ਬਹੁਤ ਘੱਟ ਮਿਲਿਆ। ਇਹਨਾਂ ਨੂੰ ਇਹ ਜਲਦੀ ਤੋਂ ਜਲਦੀ ਕੰਮ ਹੋਵੇ, ਫਿਰ ਜਲਦੀ ਦੇ ਵਿੱਚ ਤੁਹਾਨੂੰ ਹੀ ਪਤਾ ਕੰਮ ਕਿਸ ਤਰੀਕੇ ਨਾਲ ਹੁੰਦਾ ਹੁੰਦਾ ਹੈ। ਗਲਤੀ ਦੇ ਚਾਂਸ ਬਹੁਤ ਵੱਧ ਜਾਂਦੇ ਆ। ਉਸ ਗਲਤੀ ਨੂੰ ਸੁਧਾਰਨ ਵਾਸਤੇ ਇਹਨਾਂ ਨੂੰ ਕੱਲ ਕਹਿ ਦਿੱਤਾ ਗਿਆ ਤੇ ਉਹ ਗਲਤੀ ਦੁਬਾਰਾ ਨਾ ਹੋਵੇ। ਨਿਗਰਾਨ ਕਮੇਟੀ ਵੀ ਖੜੀ ਹੈ, ਸ਼ਹਿਰ ਦੀ ਕੋਈ ਹੋਰ ਸੁਹਿਰਦ ਸ਼ਖਸੀਅਤ ਨਿਗਰਾਨੀ ਦੇ ਤੌਰ ਤੇ ਨਾਲ ਕੰਮ ਕਰਨ ਵਾਸਤੇ ਆਪਣੀਆਂ ਸੇਵਾਵਾਂ ਦੇਣਾ ਚਾਹੁੰਦੀ ਹੈ ਤਾਂ ਨਿਗਰਾਨ ਕਮੇਟੀ ਨਾਲ ਸੰਪਰਕ ਕਰ ਸਕਦੀ ਹੈਗੀ ਹੈ। ਜਿਹੜਾ ਅੱਗੇ ਕੰਮ ਜੇ ਕਿਸੇ ਤਰੀਕੇ ਸੰਘਰਸ਼ ਕਰਕੇ ਰੁਕਦਾ ਹੈ, ਤਾਂ ਉਹਦਾ ਸੰਬੰਧਿਤ ਮਹਿਕਮਾ ਜ਼ਿੰਮੇਵਾਰ ਹੋਊਗਾ।
ਹਾਂਜੀ ਸਰਾਂ ਜੀ, ਰਾਤ ਤੁਸੀਂ ਇੱਥੇ ਆਏ ਸੀ, ਕੀ ਮਸਲਾ ਸੀ ਤੇ ਕਿਉਂ ਤੁਹਾਨੂੰ ਇਕੱਤਰ ਹੋਣਾ ਪਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਣਾ Deshbani Tv ਦਾ ਤੇ ਸਾਰੇ ਜਿੰਨੇ ਵੀ ਸਪੋਰਟਰ ਆ ਸੋਸ਼ਲ ਮੀਡੀਆ ਤੇ, ਸਾਰਿਆਂ ਦਾ ਧੰਨਵਾਦ ਕਰਨਾ ਚਾਹਣਾ ਜਿਨ੍ਹਾਂ ਦੇ ਜ਼ਰੀਏ ਇਹ ਜਿਹੜਾ ਰਾਤ ਆ ਜਿਹੜਾ ਕੰਮ ਆ ਇਹ ਜਿਹੜਾ ਮੁਕੰਮਲ ਹੋਇਆ, ਕਿਉਂਕਿ ਜੇ ਸੋਸ਼ਲ ਮੀਡੀਆ ਤੇ ਆਵਾਜ਼ ਪਹੁੰਚਦੀ ਆ ਤਾਂ ਸਾਰੇ ਫਰੀਦਕੋਟ ਵਾਸੀਆਂ ਨੂੰ ਪਤਾ ਲੱਗਦਾ ਤੇ ਸਾਰੇ ਸੰਘਰਸ਼ੀ ਯੋਧੇ ਜਿਹੜੇ ਫਰੀਦਕੋਟ ਦੇ ਆ ਉਹ ਸਾਰੇ ਇੱਥੇ ਪਹੁੰਚਦੇ ਆ। ਰਾਤ 11:30 11 ਵਜੇ ਤੱਕ ਜਿਹੜਾ ਲਗਾਤਾਰ ਇਹਨਾਂ ਨਾਲ ਬਹਿਸਬਾਜ਼ੀ ਵਾਲਾ ਸੰਘਰਸ਼ ਕਾਫੀ ਚੱਲਿਆ ਤੇ ਕੰਮ ਵੀ ਰੁਕਵਾ ਦਿੱਤਾ ਗਿਆ ਸੀ। 2 ਘੰਟੇ ਲਗਾਤਾਰ ਜਿਹੜਾ ਕੰਮ ਬੰਦ ਰਿਹਾ ਤੇ ਉਸ ਤੋਂ ਬਾਅਦ ਜਿਹੜੀ ਉਹੀ ਗੱਲ ਹੋਈ ਸੀ ਕਿ ਇਹ ਇਹਨਾਂ ਨੂੰ ਐਂ ਲੱਗਦਾ ਸੀਗਾ ਕਿ ਯਾਰ ਅਸੀਂ ਜਿਹੜਾ ਸਪੋਰਟ ਦੇ ਰਹੇ ਆ, ਟੋਵਾਲ ਦੇ ਰਹੇ ਆ, ਅਸੀਂ ਉਹ ਚੌੜੀ ਕਰ ਕਰਕੇ ਕਿਤੇ 2.5 ਫੁੱਟ ਕਿਤੇ 3 ਫੁੱਟ ਕਰਕੇ ਤੇ ਅਸੀਂ ਥੋੜਾ ਜਿਹਾ ਥਾਂ ਛੱਡ ਦਿਆਂਗੇ, ਉੱਥੇ ਬ੍ਰਿਕ ਲਾਈਨਿੰਗ ਕਰ ਦਿਆਂਗੇ। ਪਰ ਗੱਲ ਇਹ ਹੋਈ ਆ ਕਿ ਸਾਰੇ ਜਿਹੜਾ ਬੈੱਡ ਆ ਸਾਰੇ ਦੇ ਵਿੱਚ ਬ੍ਰਿਕ ਲਾਈਨਿੰਗ ਹੋਊਗੀ। ਸੋ ਉਹ ਰਾਤ ਆ ਜਿਹੜਾ ਅਸੀਂ ਇਹਨਾਂ ਨੂੰ ਕਹਿਤਾ ਸੀਗਾ ਵੀ ਇਹ ਪੱਟ ਕੇ ਆਪਦਾ ਸੈੱਟ ਕਰ ਲਓ, ਜੇ ਤੁਸੀਂ ਨਹੀਂ ਕਰਦੇ ਤੇ ਕੰਮ ਇੱਥੇ ਵੀ ਨਹੀਂ ਤੇ ਗਾਂਹ ਵੀ ਨਹੀਂ ਚੱਲਣ ਦਿੱਤਾ ਜਾਊਗਾ, ਇੱਥੇ ਠੇਕੇਦਾਰ ਦਾ ਵੀ ਤੇ ਗਾਂਹ ਦਾ ਵੀ, ਕਿਉਂਕਿ ਸੰਘਰਸ਼ ਪਹਿਲਾਂ ਵੀ ਦਰਖਤ ਲਈ ਵੀ ਕਾਫੀ ਜਿਹੜਾ ਲੜੋ ਲੜਾਈ ਹੋਈ ਆ ਤੇ ਦਰਖਤ ਕਿੰਨੇ ਬਚਾਏ ਗਏ ਆ। ਚਲੋ ਸਹਿਯੋਗ ਜਿਨ੍ਹਾਂ ਨੇ ਦਿੱਤਾ ਉਹਨਾਂ ਦਾ ਦਿੱਤਾ, ਉਹਨਾਂ ਦਾ ਧੰਨਵਾਦ ਆ। ਸੋ ਜਿਹੜੇ ਇਹੋ ਜਿਹੀਆਂ ਹਰਕਤਾਂ ਕਰ ਰਹੇ ਆ, ਸੋ ਮੈਂ ਇਹੀ ਕਹੂੰਗਾ ਕਿ ਇਹ ਤਾਂ ਪਾਸਿਓਂ ਆਏ ਆ ਇੱਥੇ, ਇਹਨਾਂ ਨੂੰ ਸ਼ਾਇਦ ਪਤਾ ਨਹੀਂਗਾ ਕਿ ਸੰਘਰਸ਼ 3 ਸਾਲਾਂ ਤੋਂ ਕਿਵੇਂ ਕਿਵੇਂ ਚਲਾ ਰਹੇ ਆ ਅਸੀਂ। ਸੋ ਅਸੀਂ ਪਹਿਲਾਂ ਵੀ ਜੇਲ੍ਹ ਜਾਣ ਨੂੰ ਵੀ ਤਿਆਰ ਸੀ, ਅਸੀਂ ਪਰਚੇ ਕਰਾਉਣ ਨੂੰ ਵੀ ਤਿਆਰ ਸੀ। ਇਹਨਾਂ ਨੂੰ ਐਂ ਲੱਗਦਾ ਵੀ ਖਣੀ ਯਾਰ ਪਤਾ ਨਹੀਂ ਕੁਛ ਇਹ ਨਹੀਂ, ਇਹਨਾਂ ਨੂੰ ਡਰਾ ਲਾਂਗੇ, ਧਮਕਾ ਲਾਂਗੇ ਜਾਂ ਐਂ ਕਰ ਲਾਂਗੇ, ਵਿੱਚ ਕੋਈ ਹਰਕਤਾਂ ਕਰ ਦਿਆਂਗੇ, ਜਾਂ ਆਪਾਂ ਕਹਿ ਲਈਏ ਕਿ ਉਹੀ ਗੱਲ ਤੜ ਚੈੱਕ ਕਰਨ ਵਾਲੀ ਗੱਲ ਕਹਿ ਲਈਏ, ਜਾਂ ਇਹ ਕਹਿ ਲਈਏ ਕਹਿੰਦੇ ਵੀ ਦੇਰ ਰਾਤ ਇਹ ਜਾਗਦੇ ਰਹਿੰਦੇ ਕਿ ਸੁੱਤੇ ਰਹਿੰਦੇ ਆ। ਇਹਨਾਂ ਨੂੰ ਐਂ ਲੱਗਦਾ ਵੀ ਜਿਹੜੇ ਹੁਣ ਇੱਥੇ ਕੰਮ ਕਰ ਰਹੇ ਆ ਬੰਦੇ, ਕਿੰਨੇ ਕੰਮ ਕਰ ਰਹੇ ਆ, ਇਹ ਸਾਰੇ ਤਾਂ ਨਹੀਂ ਬਾਈ ਉਹ ਜਿਹੀਆਂ ਜ਼ਮੀਰਾਂ ਵਾਲੇ, ਕੁਝ ਜਾਗਦੀਆਂ ਜ਼ਮੀਰਾਂ ਵਾਲੇ ਵੀ ਹੈਗੇ ਆ, ਠੀਕ ਆ ਨਾ। ਸੋ ਸਾਨੂੰ ਕਿਤੋਂ ਨਾ ਕਿਤੋਂ ਹਰੇਕ ਥਾਂ ਤੋਂ ਅਸੀਂ ਆਪ ਆ ਜਾਈਏ, ਸਾਨੂੰ ਮੈਸੇਜ ਆ ਜਾਂਦਾ। ਸੋ ਸਾਡੀ ਪੂਰੀ ਨਿਗਰਾਨੀ ਆ ਇਹ ਤਾਂ ਕਿ ਜਿੰਨਾ ਇਹਨਾਂ ਨੇ ਖੱਜਲ ਖਰਾਬੀ ਕਰਨੀ ਸੀ ਕਰ ਲਈ, ਹੁਣ ਗਾਂਹ ਇਹ ਕੰਮ ਸੈੱਟ ਕਰਨ। ਫਰੀਦਕੋਟ ਵਾਸੀਆਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਇੱਥੇ ਆਇਆ ਕਰੋ, ਚੈੱਕ ਕਰਿਆ ਕਰੋ, ਸੀਪੇਜ ਆਪਣੀ ਹੋਊਗੀ, ਦਰਖਤ ਆਪਣੇ ਬਚ ਗਏ ਆ। ਤੁਸੀਂ ਦੇਖ ਸਕਦੇ ਆ ਕਿ ਜੇ ਕਿਸੇ ਨੂੰ ਕੋਈ ਵਹਿਮ ਆ ਵੀ ਦਰਖਤ ਭਾਈ ਆਏ ਇੰਨੇ ਬਚੇ ਆ ਘੱਟ ਬਚੇ, ਉਹ ਪਿੱਛੇ ਜਾ ਕੇ ਦੇਖ ਲੈਣ, ਜਿੱਥੇ ਪਿੱਛੇ ਨਹਿਰ ਬਣੀ ਆ ਉੱਥੇ ਦਰਖਤ ਇਹਨਾਂ ਨੇ ਜਮਾਂ ਹੀ ਨਹੀਂ ਛੱਡਿਆ। ਉੱਥੋਂ ਹੀ ਪਤਾ ਲੱਗ ਜੂਗਾ ਅਗਲੇ ਨੂੰ ਕਿ ਦਰਖਤ ਕਿੰਨੇ ਕੁ ਬਚੇ ਆ ਤੇ ਕਿੰਨੇ ਕੁ ਨਹੀਂ ਬਚੇ। ਸੋ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਵੱਧ ਤੋਂ ਵੱਧ ਇੱਥੇ ਸੰਘਰਸ਼ ਦੇ ਵਿੱਚ ਯੋਗਦਾਨ ਪਾਓ। ਸੰਘਰਸ਼ ਇਹ ਜਿੰਨਾ ਚਿਰ ਨਹਿਰ ਬਣਦੀ ਨਹੀਂ ਓਨਾ ਚਿਰ ਸੰਘਰਸ਼ ਜਿਹੜਾ ਚੱਲਦਾ ਰਹੂਗਾ। ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਵੱਲੋਂ ਅਸੀਂ ਪਹਿਲਾਂ ਵੀ ਖੜੇ ਸੀ, ਬਾਅਦ 'ਚ ਵੀ ਖੜੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ, ਇੱਕ ਜਿਹੜਾ ਨਹਿਰਾਂ ਦੇ ਵਿੱਚੋਂ ਇਹ ਕਚਰਾ ਕੱਢਿਆ ਜਾ ਰਿਹਾ, ਇਹ ਪੁਰਾਣੀਆਂ ਟਾਈਲਾਂ ਨੇ ਜਾਂ ਹੋਰ ਵੀ ਮਲਬਾ ਜਿਹੜਾ ਨਿਕਲ ਰਿਹਾ, ਉਹਨੂੰ ਸ਼ਹਿਰ ਦੀ ਜਿਹੜੀ ਜੰਗਲਾਤ ਆ, ਦਰਖਤਾਂ ਦੇ ਵਿਚਾਲੇ ਜਿਹੜੀ ਜਗ੍ਹਾ ਜਾਂ ਕੋਈ ਗਰਾਊਂਡ ਖਾਲੀ ਆ, ਥਾਂ ਥਾਂ ਤੇ ਖਿਲਾਰਿਆ ਹੋਇਆ ਹੈ। ਤਾਂ ਸ਼ਹਿਰ ਦੀ ਜਿਹੜੀ ਬਹੁਤ ਦੁਰਦਸ਼ਾ ਹੋਈ ਆ, ਫਿਰ ਉਹਦਾ ਜ਼ਿੰਮੇਵਾਰ ਕੌਣ, ਉਹਦੀ ਭਰਪਾਈ ਕੌਣ ਕਰੇਗਾ? ਸਾਰੀਆਂ ਇੰਟਰਲੋਕ ਖਰਾਬ ਹੋ ਗਈਆਂ ਔਰ ਇੰਨੀਆਂ ਓਵਰਲੋਡਡ ਗੱਡੀਆਂ ਆ ਰਹੀਆਂ ਭਰ ਭਰ ਕੇ। ਤਕਰੀਬਨ ਜਿਹੜੀਆਂ ਲਿੰਕ ਸੜਕਾਂ ਨੇ, ਪ੍ਰਧਾਨ ਮੰਤਰੀ ਜਿਹੜੀ ਲਿੰਕ ਸੜਕ ਯੋਜਨਾ ਹੈ, ਉਹਦਾ ਵੀ ਬੁਰਾ ਹਾਲ ਹੋ ਜਾਣਾ ਆਉਣ ਵਾਲੇ ਸਮੇਂ ਦੇ ਵਿੱਚ। ਫਿਰ ਉਹਦੀ ਭਰਪਾਈ ਕੌਣ ਕਰੇਗਾ? ਠੇਕੇਦਾਰ ਆਪਣਾ ਕੰਮ ਕਰਕੇ ਅੱਗੇ ਚਲਿਆ ਜਾਵੇਗਾ, ਨਹਿਰ ਪੱਕੀ ਹੋ ਜਾਵੇਗੀ, ਪਰ ਜਿਹੜੀ ਸ਼ਹਿਰ ਦੀ ਦੁਰਦਸ਼ਾ ਹੋ ਰਹੀ ਆ, ਗਰਾਊਂਡ ਪੱਟੇ ਗਏ ਆ, ਪਾਰਕ ਉਜਾੜੇ ਗਏ ਨੇ, ਉਹਦਾ ਜ਼ਿੰਮੇਵਾਰ ਕੌਣ ਹੋਵੇਗਾ?
ਸਹੀ ਹੈ ਤੁਹਾਡੀ ਗੱਲ। ਜੇ ਇਹਨਾਂ ਨੇ ਜਿਹੜਾ ਮਲਬਾ ਪੱਟ ਕੇ ਸਿੱਟਿਆ ਸੀ, ਸਾਰਾ ਗ੍ਰੀਨ ਬੈਲਟ ਤੇ ਸਿੱਟਿਆ ਸੀ।
ਜੀ।
ਕਿਉਂਕਿ ਜਦੋਂ ਮਸ਼ੀਨਾਂ ਕੱਢਦੀਆਂ, ਉਹਨਾਂ ਕੋਲੇ ਸਿੱਟਣ ਨੂੰ ਹੋਰ ਥਾਂ ਹੀ ਨਹੀਂ ਸੀ।
ਜੀ।
ਪਰ ਜਿੰਨਾ ਕੁ ਮਲਬਾ ਜਿਹੜਾ ਪੱਕਾ ਸੀ, ਇੱਟਾਂ ਰੋੜੇ ਸੀ, ਪਿੱਛੋਂ ਵੀ ਵੱਡੀ ਗਿਣਤੀ 'ਚ ਜਿਹੜੇ ਆਪਣੇ ਉਹ ਰੋੜੀ ਵਾਲੇ ਜਾਂ ਜ਼ਿਮੀਂਦਾਰ ਜਾਂ ਮਜ਼ਦੂਰ ਆ, ਲੋੜਵੰਦ ਆ, ਉਹਨਾਂ ਨੇ ਉਹ ਚੱਕ ਲਿਆ।
ਜੀ।
ਜਿਹੜਾ ਰਹਿੰਦਾ ਮਲਬਾ, ਉਹ ਕੱਲ੍ਹ ਵੀ ਇਹ ਪ੍ਰਸ਼ਾਸਨ ਨਾਲ ਮੀਟਿੰਗ ਹੋਈ ਆ, ਉਹ ਸਾਰਾ ਮਲਬਾ, ਕਿਉਂਕਿ ਮਿੱਟੀ ਵੀ ਅਜੇ ਤੇ ਪੈਣੀ ਆ, ਉਹ ਮਲਬਾ ਸਾਰਾ ਚੁਕਾ ਕੇ ਜਿੱਥੇ ਸੇਫ ਜਗ੍ਹਾ ਉੱਥੇ ਸਿੱਟਿਆ ਜਾਊਗਾ।
ਜੀ। ਜੀ।
ਜਿੱਥੇ ਜਿੱਥੇ ਵੀ ਹੈਗਾ ਉਹ ਚੁਕਾਇਆ ਜਾਊਗਾ।
ਜੀ।
ਉਹ ਤੇ ਕੱਲ੍ਹ ਪ੍ਰਸ਼ਾਸਨ ਨਾਲ ਲਿਖਤੀ ਸਾਰੀ ਗੱਲਬਾਤ ਹੋਈ ਵੀ ਹੈ ਕਿ ਉਹ ਮਲਬਾ ਕਿਤੇ ਵੀ ਨਹੀਂ ਛੱਡਿਆ ਜਾਊਗਾ। ਦੂਜੀ ਬੇਨਤੀ ਇਹ ਹੈ ਵੀ ਉਹ ਵਿਰੋਧ ਪਿਛਲੇ ਦਿਨੀ ਕਿੱਕੀ ਢਿੱਲੋਂ ਵੱਲੋਂ ਵੀ ਜਤਾਇਆ ਗਿਆ ਸੀ, ਕਿਉਂਕਿ ਇਹਨੂੰ ਗ੍ਰੀਨ ਬੈਲਟ ਤੇ ਨਾ ਸਿੱਟਿਆ ਜਾਵੇ।
ਜੀ। ਜੀ।
ਪਰ ਇਹ ਇਹਨਾਂ ਨੇ ਦੱਸਿਆ ਵੀ ਸਾਡੀ ਮਜਬੂਰੀ ਸੀ ਇਹਨੂੰ ਕੇਰਾ ਬਾਹਰ ਕੱਢਣ ਵਾਸਤੇ।
ਜੀ।
ਉਸ ਤੋਂ ਬਾਅਦ ਕੋਈ ਲੋੜਵੰਦ ਲੈ ਕੇ ਇੱਟਾਂ ਰੋੜੇ, ਵੱਖਰੀ ਗੱਲ ਹੈ।
ਜੀ।
ਦੂਜਾ ਸਾਰਾ ਜਿਹੜਾ ਮਲਬਾ ਹੈ, ਉਹਨੂੰ ਚੁਕਾ ਕੇ ਪ੍ਰਸ਼ਾਸਨ ਦੇ ਧਿਆਨ 'ਚ ਆ ਵੀ ਇਹਦਾ ਕੰਮ ਹੋਣ ਤੋਂ ਪਹਿਲਾਂ ਇਹ ਠੇਕੇਦਾਰ ਤੋਂ ਚੁਕਾਇਆ ਜਾਵੇ। ਉਹ ਚੁਕਾਇਆ ਜਾਊਗਾ।
ਜੀ।
ਉਹਦੇ 'ਚ ਕੋਈ ਵੀ ਕਿਤੇ ਮਲਬਾ ਨਹੀਂ ਦਿਸੂਗਾ ਜਿਹੜਾ ਆਪਾਂ ਨੂੰ ਗ੍ਰੀਨ ਬੈਲਟ ਤੇ ਪਿਆ ਹੋਊਗਾ, ਉਹਨੂੰ ਸੰਭਾਲਿਆ ਜਾਊਗਾ। ਜਿਹੜਾ ਮਸਲਾ ਸੀ ਆਪਣਾ ਇਹਦਾ ਨਹਿਰ ਦਾ, ਇਹ ਕੋਈ ਵੱਡਾ ਮਸਲਾ ਨਹੀਂ ਸੀ। ਇਹ ਜਿਹੜੀ ਲੇਬਰ ਆ ਜਾਂ ਜਿਹੜੀਆਂ ਮਸ਼ੀਨਾਂ ਇਹ ਇੱਕ ਘਾਲੋਂ ਹੁੰਦੀ ਹੈ ਇਹਨਾਂ 'ਚ ਵੀ ਸਾਨੂੰ ਜਿਹੜਾ ਬਲਾਕਟ ਆ, ਤੁਸੀਂ ਮਸ਼ੀਨ ਤੇ ਬਲਾਕਟ ਲੱਗਾ ਵੇਖ ਲਓ ਅੱਗੇ, ਘੱਟੋ ਘੱਟ 2 ਫੁੱਟ ਦਾ ਹੋਊਗਾ।
ਜੀ। ਹਾਂਜੀ। ਜੀ।
ਇਹ ਮੰਨ ਲਾ ਕੰਮ ਕਰਦੇ ਆ, ਜਿਹਨਾਂ ਨਾਲ ਟਿਊਬਵੈੱਲ ਦੀ ਲਾਈਨ ਕੱਢਣੀ ਹੈ, ਤੇ ਇਹਨਾਂ ਨੂੰ ਐਂ ਹੁੰਦਾ ਵੀ ਇਸੇ ਨਾਲ ਹੀ ਕੱਢ ਦਿਓ।
ਹਾਂਜੀ।
ਉਹ ਜਿਹੜੀ ਇਹਨਾਂ ਤੋਂ ਗਲਤੀ ਹੋਈ ਹੈ, ਉਹ ਤਾਂ ਹੀ ਉਹ ਦਾਇਰਾ ਵੱਧ ਜਾਂਦਾ, ਕਿਉਂਕਿ ਆਪਾਂ ਕੰਕਰੀਟ ਥੱਲੇ ਘੱਟ ਪੈਣ ਦੇਣਾ।
ਜੀ। ਜੀ। ਬਿਲਕੁਲ ਜੀ।
ਆਪਣੀ ਜਿਹੜੀ ਮੰਗ ਆ, ਇਸੇ ਕਰਕੇ ਜਿਹੜੀ ਉਹ ਮਸ਼ੀਨ ਆ ਜੋ ਇਸ ਕੰਮ ਤੇ ਲਾਈ ਹੈ, ਉਹਦੇ ਅੱਗੇ ਸਿਰਫ ਉਹ ਹੀ ਫੁੱਟ ਦਾ ਹੀ ਉਹਦੇ ਅੱਗੇ ਬਲਾਕਟ ਲੱਗਾ, ਜਿਹੜਾ ਪੂਰਾ ਪੂਰਾ ਕਰੂਗਾ ਜਾਂ ਕਈਆਂ ਨਾਲ ਕਰਾਉਣਗੇ, ਪਰ ਵੱਡੇ ਬਲਾਕਟ ਦਾ ਅੱਜ ਤੋਂ ਬਾਅਦ ਜਿਹੜੀ ਇਹ ਟਿਊਬਵੈੱਲ ਲਾਉਣ ਵਾਸਤੇ ਉਹ ਨਹੀਂ ਪੱਟਿਆ ਜਾਊ।
ਜੀ। ਠੀਕ ਹੈ ਜੀ।